ਹਰ ਚੋਣ ਆਪਣੇ ਨਾਲ ਵੱਖ-ਵੱਖ ਵਿਚਾਰਾਂ, ਬਹਿਸਾਂ ਅਤੇ ਸਭ ਤੋਂ ਜ਼ਰੂਰੀ ਇਸ ਬਾਰੇ ਭਵਿੱਖਬਾਣੀਆਂ ਦਾ ਇੱਕ ਰੌਲਾ ਲੈ ਕੇ ਆਉਂਦੀ ਹੈ ਕਿ ਕੌਣ ਜਿੱਤਣ ਜਾ ਰਿਹਾ ਹੈ ਅਤੇ ਕਿਉਂ। ਅਤੇ ਲਾਜ਼ਮੀ ਤੌਰ ਤੇ ਇੱਕ ਵਾਰ ਚੋਣਾਂ ਦੇ ਨਤੀਜੇ ਐਲਾਨੇ ਜਾਂਦੇ ਹਨ, ਮਾਹਿਰ ਹਮੇਸ਼ਾ ਕਹਿੰਦੇ ਹਨ, "ਮੈਂ ਤੁਹਾਨੂੰ ਕਿਹਾ ਸੀ।" ਪਰ ਮਾਹਿਰਾਂ ਦੀ ਇੱਕ ਸ਼੍ਰੇਣੀ ਜੋ ਸਿਰਫ ਗੱਲਾਂ ਹੀ ਨਹੀਂ ਕਰਦੀ ਬਲਕਿ ਉਸ ਤੇ ਦਾਅ ਵੀ ਲਾਉਂਦੀ ਹੈ, ਉਹ ਹੈ ਓਪੀਨੀਅਨ ਪੋਲ ਕਰਨ ਵਾਲਿਆਂ ਦੀ। ਤਾਂ ਆਓ ਦੇਖੀਏ ਕਿ ਓਪੀਨੀਅਨ ਪੋਲ ਇਸ ਬਾਰੇ ਕੀ ਕਹਿ ਰਹੇ ਹਨ ਕਿ ਬਿਹਾਰ ਵਿੱਚ ਕੌਣ ਜਿੱਤ ਰਿਹਾ ਹੈ ਅਤੇ ਪੋਲਾਂ ਦਾ ਪੂਲ ਕੀ ਕਹਿ ਰਿਹਾ ਹੈ। ਯਾਦ ਰੱਖੋ, ਬਿਹਾਰ ਵਿੱਚ 243 ਵਿਧਾਨ ਸਭਾ ਸੀਟਾਂ ਹਨ ਅਤੇ ਅੱਧ ਦਾ ਅੰਕੜਾ ਜਾਂ ਬਹੁਮਤ ਦਾ ਅੰਕੜਾ 122 ਹੈ। ਪੋਲਾਂ ਦੇ ਪੂਲ ਦੀ ਔਸਤ ਦੱਸਦੀ ਹੈ ਕਿ ਐਨਡੀਏ ਗੱਠਜੋੜ 110 ਸੀਟਾਂ ਜਿੱਤਣ ਦੀ ਭਵਿੱਖਬਾਣੀ ਨਾਲ ਸਪਸ਼ਟ ਤੌਰ ਤੇ ਅੱਗੇ ਹੈ। ਐਨਡੀਏ ਵਿੱਚ ਨਿਤੀਸ਼ ਕੁਮਾਰ ਦੀ ਜੇਡੀਯੂ, ਭਾਜਪਾ ਅਤੇ ਚਿਰਾਗ ਪਾਸਵਾਨ ਦੀ ਐਲਜੇਪੀ ਅਤੇ ਹੋਰ ਛੋਟੀਆਂ ਪਾਰਟੀਆਂ ਸ਼ਾਮਲ ਹਨ। ਪਰ 110 ਸੀਟਾਂ ਨਾਲ ਐਨਡੀਏ ਫਿਰ ਵੀ ਬਹੁਮਤ ਤੋਂ 12 ਸੀਟਾਂ ਪਿੱਛੇ ਰਹੇਗਾ। ਹੁਣ ਦੂਜੇ ਸਭ ਤੋਂ ਵੱਡੇ ਗੱਠਜੋੜ ਮਹਾਗਠਬੰਧਨ ਦੇ 98 ਸੀਟਾਂ ਜਿੱਤਣ ਦੀ ਭਵਿੱਖਬਾਣੀ ਹੈ। ਐਮਜੀਬੀ ਅਸਲ ਵਿੱਚ ਲਾਲੂ ਦੇ ਪੁੱਤਰ ਤੇਜਸਵੀ ਦੀ ਪਾਰਟੀ ਆਰਜੇਡੀ, ਕਾਂਗਰਸ ਦਾ ਇੱਕ ਗੱਠਜੋੜ ਹੈ ਅਤੇ ਇਸ ਗੱਠਜੋੜ ਵਿੱਚ ਇੱਕ ਕਮਾਲ ਦੀ ਸਫਲ ਸਥਾਨਕ ਅਤੇ ਖੱਬੇ ਪੱਖੀ ਪਾਰਟੀ ਸੀਪੀਆਈ ਐਮਐਲ ਲਿਬਰੇਸ਼ਨ ਵੀ ਹੈ। ਇਸ ਤੋਂ ਇਲਾਵਾ ਇਸ ਵਾਰ ਇੱਕ ਸੰਭਾਵੀ ਵੱਡੀ ਨਵੀਂ ਤੀਜੀ ਧਿਰ ਹੈ ਜਨ ਸੂਰਜ ਪਾਰਟੀ, ਜੋ ਸਾਬਕਾ ਸ਼ਾਨਦਾਰ ਚੋਣ ਰਣਨੀਤੀਕਾਰ ਪ੍ਰਸ਼ਾਂਤ ਕਿਸ਼ੋਰ ਦੁਆਰਾ ਸਿਰਫ ਅਕਤੂਬਰ 2024 ਵਿੱਚ ਬਣਾਈ ਗਈ ਸੀ, ਜਿਨ੍ਹਾਂ ਨੇ 2014 ਦੀਆਂ ਸੰਸਦੀ ਚੋਣਾਂ ਵਿੱਚ ਨਰਿੰਦਰ ਮੋਦੀ ਨੂੰ ਸਲਾਹ ਦੇ ਕੇ ਆਪਣੇ ਕਰੀਅਰ ਦੀ ਸ਼ੁਰੂਆਤ ਕੀਤੀ ਸੀ। ਉਹਨਾਂ ਦੀ ਪਾਰਟੀ ਦੇ 24 ਸੀਟਾਂ ਜਿੱਤਣ ਦੀ ਭਵਿੱਖਬਾਣੀ ਹੈ ਅਤੇ ਇਹ ਉਹਨਾਂ ਨੂੰ ਇੱਕ ਕਿੰਗ ਮੇਕਰ ਬਣਾ ਸਕਦਾ ਹੈ। ਹਾਲਾਂਕਿ ਇਹ ਭਵਿੱਖਬਾਣੀਆਂ ਪਿਛਲੇ 3 ਮਹੀਨਿਆਂ ਵਿੱਚ ਕੀਤੇ ਗਏ ਕਈ ਭਰੋਸੇਯੋਗ ਓਪੀਨੀਅਨ ਪੋਲਾਂ ਦੀ ਔਸਤ ਹਨ, ਪਰ ਵਿਅਕਤੀਗਤ ਭਵਿੱਖਬਾਣੀਆਂ ਦਾ ਦਾਇਰਾ ਕੁਝ ਅਤੀ ਅਤੇ ਉਲਟ ਭਵਿੱਖਬਾਣੀਆਂ ਨਾਲ ਬਹੁਤ ਅਜੀਬ ਹੋ ਸਕਦਾ ਹੈ। ਮਿਸਾਲ ਵਜੋਂ ਇੱਕ ਓਪੀਨੀਅਨ ਪੋਲ ਐਨਡੀਏ ਲਈ 177 ਸੀਟਾਂ ਦੀ ਵੱਡੀ ਜਿੱਤ ਦੀ ਭਵਿੱਖਬਾਣੀ ਕਰਦਾ ਹੈ, ਜਦਕਿ ਦੂਜਾ ਮਹਾਗਠਬੰਧਨ ਲਈ 155 ਸੀਟਾਂ ਨਾਲ ਵੱਡੀ ਜਿੱਤ ਦੀ ਭਵਿੱਖਬਾਣੀ ਕਰਦਾ ਹੈ। ਹੁਣ 2000 ਤੋਂ 2020 ਤੱਕ ਬਿਹਾਰ ਦੇ ਸਾਰੇ ਭਰੋਸੇਯੋਗ ਓਪੀਨੀਅਨ ਪੋਲਾਂ, ਯਾਨੀ ਕੁੱਲ 25 ਪੋਲਾਂ ਦਾ ਅਧਿਐਨ ਕਰਨ ਤੇ ਪੋਲਾਂ ਦੇ ਪੂਲ ਦੀ ਔਸਤ ਤੋਂ ਪਤਾ ਚੱਲਦਾ ਹੈ ਕਿ ਉਹਨਾਂ ਨੇ ਜ਼ਿਆਦਾਤਰ ਗਲਤ ਜੇਤੂ ਦੀ ਭਵਿੱਖਬਾਣੀ ਕੀਤੀ ਹੈ। ਅਸਲ ਵਿੱਚ ਬਿਹਾਰ ਵਿੱਚ ਕਿਸੇ ਵੀ ਓਪੀਨੀਅਨ ਪੋਲ ਦੀ ਭਵਿੱਖਬਾਣੀ ਦੇ ਸਹੀ ਹੋਣ ਨਾਲੋਂ ਗਲਤ ਹੋਣ ਦੀ ਸੰਭਾਵਨਾ ਵੱਧ ਹੁੰਦੀ ਹੈ। ਅੰਕੜੇ ਦਰਸਾਉਂਦੇ ਹਨ ਕਿ ਬਿਹਾਰ ਦੇ 56% ਓਪੀਨੀਅਨ ਪੋਲਾਂ ਨੇ ਇੱਕ ਗਲਤ ਜੇਤੂ ਦੀ ਭਵਿੱਖਬਾਣੀ ਕੀਤੀ ਅਤੇ ਸਿਰਫ 44 ਨੇ ਇੱਕ ਸਹੀ ਭਵਿੱਖਬਾਣੀ ਕੀਤੀ ਹੈ।
ਹੁਣ ਜੇਕਰ ਅਸੀਂ ਬਿਹਾਰ ਵਿੱਚ ਓਪੀਨੀਅਨ ਪੋਲ ਦੀ ਸ਼ੁੱਧਤਾ ਦੀ ਤੁਲਨਾ ਬਾਕੀ ਭਾਰਤ ਨਾਲ ਕਰੀਏ, ਤਾਂ ਭਾਰਤ ਵਿੱਚ ਵਿਧਾਨ ਸਭਾ ਚੋਣਾਂ ਲਈ ਸਾਰੇ ਓਪੀਨੀਅਨ ਪੋਲਾਂ ਨੇ ਆਪਣੀ ਭਵਿੱਖਬਾਣੀ 70% ਵਾਰ ਸਹੀ ਅਤੇ ਸਿਰਫ 30% ਵਾਰ ਗਲਤ ਕੀਤੀ ਹੈ। ਅਤੇ ਜੇਕਰ ਅਸੀਂ ਸਾਰੇ ਵੱਖ-ਵੱਖ ਰਾਜਾਂ ਵਿੱਚ ਓਪੀਨੀਅਨ ਪੋਲਾਂ ਦੀ ਸ਼ੁੱਧਤਾ ਦੀ ਦਰਜਾਬੰਦੀ ਕਰੀਏ, ਤਾਂ ਬਿਹਾਰ ਦਾ ਦਰਜਾ ਬਹੁਤ ਹੇਠਾਂ ਹੈ। ਓਪੀਨੀਅਨ ਪੋਲਾਂ ਦੇ ਸਭ ਤੋਂ ਵਧੀਆ ਰਿਕਾਰਡ ਵਾਲੇ ਚਾਰ ਰਾਜ ਆਂਧਰਾ, ਕੇਰਲ, ਗੁਜਰਾਤ ਅਤੇ ਅਸਾਮ ਹਨ। ਦਰਮਿਆਨੀ ਚੰਗੀ ਭਵਿੱਖਬਾਣੀ ਵਾਲੇ ਅਗਲੇ 11 ਰਾਜਾਂ ਵਿੱਚ ਤਾਮਿਲਨਾਡੂ, ਬੰਗਾਲ, ਯੂਪੀ ਅਤੇ ਹੋਰ ਸ਼ਾਮਲ ਹਨ। ਅੰਤ ਵਿੱਚ ਚੋਣ ਭਵਿੱਖਬਾਣੀਆਂ ਦੇ ਸਭ ਤੋਂ ਖਰਾਬ ਰਿਕਾਰਡ ਵਾਲੇ ਚਾਰ ਰਾਜਾਂ ਦੀ ਸੂਚੀ ਵਿੱਚ ਬਿਹਾਰ ਸਭ ਤੋਂ ਉੱਪਰ ਹੈ। ਤਾਂ ਫਿਰ ਪੋਲਸਟਰ ਬਿਹਾਰ ਵਿੱਚ ਇੰਨਾ ਗਲਤ ਕਿਉਂ ਹੁੰਦੇ ਹਨ? ਦੋ ਸੰਭਾਵੀ ਕਾਰਨ: ਔਰਤਾਂ ਅਤੇ ਪ੍ਰਵਾਸ। ਅੱਜ ਬਿਹਾਰ ਦੀਆਂ ਚੋਣਾਂ ਵਿੱਚ ਔਰਤਾਂ ਦੇ ਮਤਦਾਨ ਦੀ ਪ੍ਰਤੀਸ਼ਤਤਾ ਮਰਦਾਂ ਦੇ ਮਤਦਾਨ ਤੋਂ ਇੱਕ ਵੱਡੇ ਫਰਕ ਨਾਲ ਵੱਧ ਹੈ, ਜਿਸ ਨਾਲ ਇਹ ਲਿੰਗ ਪਾੜਾ ਦੇਸ਼ ਦੇ ਕਿਸੇ ਵੀ ਰਾਜ ਵਿੱਚ ਸਭ ਤੋਂ ਵੱਧ ਹੋ ਜਾਂਦਾ ਹੈ। ਸਾਰੀਆਂ ਲੋਕ ਸਭਾ ਅਤੇ ਵਿਧਾਨ ਸਭਾ ਦੀਆਂ ਬਿਹਾਰ ਚੋਣਾਂ ਵਿੱਚ ਔਰਤਾਂ ਦਾ ਮਤਦਾਨ ਮਰਦਾਂ ਦੇ ਵੋਟਰ ਮਤਦਾਨ ਤੋਂ ਪੂਰੇ 5.9% ਵੱਧ ਹੈ। ਮਰਦਾਂ ਦੇ ਮੁਕਾਬਲੇ ਸਭ ਤੋਂ ਘੱਟ ਔਰਤਾਂ ਦੇ ਮਤਦਾਨ ਵਾਲਾ ਰਾਜ ਗੁਜਰਾਤ ਹੈ, ਜਿੱਥੇ ਔਰਤਾਂ ਦਾ ਮਤਦਾਨ ਮਰਦਾਂ ਦੇ ਮਤਦਾਨ ਤੋਂ 6% ਘੱਟ ਹੈ। ਹੁਣ ਇੱਕ ਛੋਟੀ ਜਿਹੀ ਵੱਖਰੀ ਗੱਲ, ਸਾਲਾਂ ਦੌਰਾਨ ਲੱਖਾਂ ਯੋਗ ਔਰਤਾਂ ਜਿਨ੍ਹਾਂ ਦੀ ਉਮਰ 18 ਸਾਲ ਜਾਂ ਇਸ ਤੋਂ ਵੱਧ ਹੈ, ਨੂੰ ਚੋਣ ਕਮਿਸ਼ਨ ਦੁਆਰਾ ਵੋਟਰਾਂ ਵਜੋਂ ਅਧਿਕਾਰਤ ਤੌਰ ਤੇ ਰਜਿਸਟਰ ਨਹੀਂ ਕੀਤਾ ਗਿਆ ਹੈ। ਹਾਲ ਹੀ ਵਿੱਚ ਜਲਦਬਾਜ਼ੀ ਅਤੇ ਕਾਹਲੀ ਵਿੱਚ ਕੀਤੇ ਗਏ SIR ਨੇ ਮਾਮਲੇ ਨੂੰ ਹੋਰ ਵੀ ਖਰਾਬ ਕਰ ਦਿੱਤਾ। ਬਿਹਾਰ ਵਿੱਚ ਗੁੰਮਸ਼ੁਦਾ ਔਰਤਾਂ ਦੀ ਗਿਣਤੀ ਪਿਛਲੇ ਸਾਲ ਤੋਂ ਦੁੱਗਣੀ ਹੋ ਗਈ ਹੈ। ਪਰ ਕੁਝ ਹੱਦ ਤੱਕ ਬਿਹਾਰ ਦੀਆਂ ਮਹਿਲਾ ਵੋਟਰਾਂ ਨੇ ਚੋਣਾਂ ਵਿੱਚ ਵੱਧ ਭਾਗੀਦਾਰੀ ਨਾਲ ਇਸ ਗੁੰਮਸ਼ੁਦਾ ਔਰਤਾਂ ਦੇ ਵਰਤਾਰੇ ਤੇ ਕਾਬੂ ਪਾ ਲਿਆ ਹੈ। ਅਧਿਕਾਰਤ ਚੋਣ ਕਮਿਸ਼ਨ ਦੇ ਰਿਕਾਰਡ ਵਿੱਚ 3 ਕਰੋੜ 90 ਲੱਖ ਮਰਦ ਹਨ, ਪਰ ਸਿਰਫ 3 ਕਰੋੜ 50 ਲੱਖ ਔਰਤਾਂ ਹਨ। ਪਰ ਜਦੋਂ ਕਿ ਲਗਭਗ 54% ਮਰਦ ਬਾਹਰ ਨਿਕਲਦੇ ਹਨ ਅਤੇ ਵੋਟ ਪਾਉਂਦੇ ਹਨ, ਲਗਭਗ 60% ਔਰਤਾਂ ਬਾਹਰ ਨਿਕਲਦੀਆਂ ਹਨ ਅਤੇ ਵੋਟ ਪਾਉਂਦੀਆਂ ਹਨ। ਇਸ ਲਈ ਅਸਲ ਵਿੱਚ ਵੋਟ ਪਾਉਣ ਵਾਲੇ ਮਰਦਾਂ ਅਤੇ ਔਰਤਾਂ ਦੇ ਅੰਤਿਮ ਅੰਕੜੇ ਲਗਭਗ ਇੱਕੋ ਜਿਹੇ ਹਨ। ਬਿਹਾਰ ਵਿੱਚ ਔਰਤਾਂ ਦੇ ਮੁਕਾਬਲੇ ਸਿਰਫ 3 ਲੱਖ ਵੱਧ ਮਰਦ ਵੋਟ ਪਾਉਂਦੇ ਹਨ। ਆਪਣੇ ਮੁੱਖ ਵਿਸ਼ੇ ਤੇ ਵਾਪਸ ਆਉਂਦੇ ਹਾਂ। ਬਿਹਾਰ ਵਿੱਚ ਪਿਛਲੇ 60 ਸਾਲਾਂ ਦੌਰਾਨ ਵੋਟਿੰਗ ਵਿਵਹਾਰ ਵਿੱਚ ਇੱਕ ਵੱਡਾ ਬਦਲਾਅ ਆਇਆ ਹੈ।
ਜਦੋਂ ਕਿ ਮਰਦਾਂ ਦੀ ਵੋਟ ਪ੍ਰਤੀਸ਼ਤ ਅਸਲ ਵਿੱਚ 0.8% ਘਟੀ ਹੈ, ਔਰਤਾਂ ਦੀ ਵੋਟ ਪ੍ਰਤੀਸ਼ਤ ਵਿੱਚ ਸ਼ਾਨਦਾਰ 84% ਦਾ ਵਾਧਾ ਹੋਇਆ ਹੈ। ਬਿਹਾਰ ਦੀਆਂ ਚੋਣਾਂ ਵਿੱਚ ਮਹਿਲਾ ਵੋਟਰਾਂ ਦੀ ਇਸ ਵਧੀ ਹੋਈ ਸ਼ਮੂਲੀਅਤ ਨੇ ਬਿਹਾਰ ਦੀ ਰਾਜਨੀਤੀ ਨੂੰ ਲਗਭਗ ਉਲਟਾ ਕੇ ਰੱਖ ਦਿੱਤਾ ਹੈ। 1962 ਵਿੱਚ ਔਰਤਾਂ ਦੀ ਵੋਟ ਪ੍ਰਤੀਸ਼ਤ ਬਹੁਤ ਘੱਟ ਸੀ, ਮਰਦਾਂ ਦੀ ਵੋਟ ਪ੍ਰਤੀਸ਼ਤ ਨਾਲੋਂ ਪੂਰੇ 23% ਘੱਟ। 2020 ਵਿੱਚ ਬਿਹਾਰ ਵਿੱਚ ਔਰਤਾਂ ਦੀ ਵੋਟ ਪ੍ਰਤੀਸ਼ਤ ਮਰਦਾਂ ਨਾਲੋਂ 5.2% ਵੱਧ ਸੀ। ਤਾਂ ਫਿਰ ਪੋਲਸਟਰ ਔਰਤਾਂ ਦੀ ਵੋਟ ਦਾ ਸਹੀ ਅੰਦਾਜ਼ਾ ਕਿਉਂ ਨਹੀਂ ਲਗਾ ਪਾਉਂਦੇ? ਔਰਤਾਂ ਦੀ ਵੋਟ ਦੀ ਮਹੱਤਤਾ ਵਿੱਚ ਇਹ ਅਦਭੁਤ ਵਾਧਾ ਬਿਹਾਰ ਵਿੱਚ ਓਪੀਨੀਅਨ ਪੋਲ ਦੇ ਹੁਣ ਤੱਕ ਗਲਤ ਹੋਣ ਦੇ ਮੁੱਖ ਕਾਰਨਾਂ ਵਿੱਚੋਂ ਇੱਕ ਹੈ। ਪਹਿਲਾ, ਫੀਲਡ ਵਰਕ ਵਿੱਚ ਇੱਕ ਲਿੰਗ ਪੱਖਪਾਤ। ਪੋਲਿੰਗ ਸੰਸਥਾਵਾਂ ਵਿੱਚ ਲਗਭਗ 90% ਇੰਟਰਵਿਊ ਲੈਣ ਵਾਲੇ ਸ਼ਹਿਰੀ ਮਰਦ ਹੁੰਦੇ ਹਨ। ਪਾਇਲਟ ਸਰਵੇਖਣਾਂ ਦੇ ਸਾਡੇ ਤਜਰਬੇ ਅਨੁਸਾਰ, ਖਾਸ ਕਰਕੇ ਪੇਂਡੂ ਖੇਤਰਾਂ ਦੀਆਂ ਔਰਤਾਂ ਅਣਜਾਣ ਮਰਦਾਂ ਦੇ ਸਵਾਲਾਂ ਦਾ ਜਵਾਬ ਦੇਣ ਵਿੱਚ ਝਿਜਕਦੀਆਂ ਹਨ। ਜਦਕਿ ਇਹ ਦੂਜੇ ਰਾਜਾਂ ਦੇ ਪੋਲਾਂ ਬਾਰੇ ਵੀ ਸੱਚ ਹੈ, ਪਰ ਬਿਹਾਰ ਵਿੱਚ ਔਰਤਾਂ ਦੀ ਵੱਧ ਗਿਣਤੀ ਵਿੱਚ ਵੋਟਿੰਗ ਨੂੰ ਦੇਖਦੇ ਹੋਏ ਉਹਨਾਂ ਦੀ ਰਾਏ ਨੂੰ ਘੱਟ ਗਿਣਨ ਨਾਲ ਸਪਸ਼ਟ ਤੌਰ ਤੇ ਨਤੀਜੇ ਹੋਰ ਵੀ ਜ਼ਿਆਦਾ ਵਿਗੜ ਜਾਂਦੇ ਹਨ। ਦੂਜਾ, ਪ੍ਰਵਾਸ। ਬਿਹਾਰ ਵਿੱਚ ਮਰਦਾਂ ਦੇ ਪ੍ਰਵਾਸ ਦੀ ਦਰ ਸਭ ਤੋਂ ਵੱਧ ਹੈ। ਰਾਜ ਤੋਂ ਬਾਹਰ ਕੰਮ ਕਰਨ ਵਾਲੇ ਮਰਦ ਅਕਸਰ ਵੋਟ ਪਾਉਣ ਲਈ ਘਰ ਵਾਪਸ ਨਹੀਂ ਆ ਸਕਦੇ, ਜਿਸ ਨਾਲ ਪੋਲਸਟਰਾਂ ਲਈ ਇੱਕ ਪ੍ਰਤੀਨਿਧ ਨਮੂਨਾ ਤਿਆਰ ਕਰਨਾ ਅਤੇ ਵੋਟਾਂ ਦੇ ਬਦਲਾਅ ਤੇ ਪ੍ਰਵਾਸ ਦੇ ਪ੍ਰਭਾਵ ਦਾ ਮੁਲਾਂਕਣ ਕਰਨਾ ਮੁਸ਼ਕਲ ਹੋ ਜਾਂਦਾ ਹੈ। ਇਸ ਲਈ ਸਵਾਲ ਇਹ ਹੈ ਕਿ ਬਿਹਾਰ ਵਿੱਚ ਮਰਦ ਅਤੇ ਔਰਤਾਂ ਵੱਖਰੇ ਢੰਗ ਨਾਲ ਵੋਟ ਪਾਉਂਦੇ ਹਨ? ਹਾਂ, ਉਹ ਪਾਉਂਦੇ ਹਨ, ਅਤੇ ਉਹ ਵੀ ਨਿਰਣਾਇਕ ਢੰਗ ਨਾਲ। ਸਿਸੇਰੋ ਦੇ ਧਨੰਜੇ ਦੁਆਰਾ ਕੀਤੇ ਗਏ ਇੱਕ ਵਿਸਤ੍ਰਿਤ ਓਪੀਨੀਅਨ ਪੋਲ ਵਿੱਚ, ਸ਼ਾਇਦ ਉਹਨਾਂ ਕੁਝ ਲੋਕਾਂ ਵਿੱਚੋਂ ਇੱਕ ਜਿਨ੍ਹਾਂ ਨੇ 2024 ਦੀਆਂ ਲੋਕ ਸਭਾ ਚੋਣਾਂ ਦੀ ਸਹੀ ਭਵਿੱਖਬਾਣੀ ਕੀਤੀ ਸੀ, ਇਹ ਪਾਇਆ ਗਿਆ ਕਿ 48% ਔਰਤਾਂ ਨੇ ਐਨਡੀਏ ਦਾ ਸਮਰਥਨ ਕੀਤਾ, ਜਦਕਿ ਸਿਰਫ 41% ਨੇ ਮਹਾਗਠਬੰਧਨ ਦਾ ਸਮਰਥਨ ਕੀਤਾ। ਪਰ ਮਰਦਾਂ ਵਿੱਚ ਇਹ ਇਸ ਦੇ ਉਲਟ ਸੀ, 46% ਮਹਾਗਠਬੰਧਨ ਲਈ ਅਤੇ 45% ਐਨਡੀਏ ਲਈ। ਹੁਣ ਇਹ ਐਨਡੀਏ ਦੇ ਪੱਖ ਵਿੱਚ 7 ਪੁਆਇੰਟ ਦਾ ਫਰਕ ਹੈ। ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਸਿਸੇਰੋ ਨੇ ਆਪਣੇ ਪੋਲ ਲਈ ਵੱਧ ਔਰਤ ਇੰਟਰਵਿਊਅਰਾਂ ਨੂੰ ਨਿਯੁਕਤ ਕੀਤਾ, ਜਿਸ ਨਾਲ ਇਹ ਸਾਬਤ ਹੁੰਦਾ ਹੈ ਕਿ ਓਪੀਨੀਅਨ ਪੋਲਾਂ ਵਿੱਚ ਕਾਰਜ ਪ੍ਰਣਾਲੀ ਕਿੰਨੀ ਮਾਇਨੇ ਰੱਖਦੀ ਹੈ। ਬਿਹਾਰ ਵਿੱਚ 2024 ਦੀਆਂ ਲੋਕ ਸਭਾ ਚੋਣਾਂ ਦੇ ਅਸਲ ਨਤੀਜੇ ਵੀ ਇਸੇ ਤਰ੍ਹਾਂ ਦੀ ਕਹਾਣੀ ਦੱਸਦੇ ਹਨ ਅਤੇ ਔਰਤਾਂ ਦੀ ਵੋਟਿੰਗ ਦੀ ਮਹੱਤਤਾ ਦੀ ਪੁਸ਼ਟੀ ਕਰਦੇ ਹਨ।
ਕਿ ਉਹ ਬਿਹਾਰ ਚੋਣਾਂ ਦੇ ਨਤੀਜੇ ਤੈਅ ਕਰਨ ਵਿੱਚ ਇੱਕ ਮੁੱਖ ਕਾਰਕ ਹਨ। ਬਿਹਾਰ ਵਿੱਚ ਖੇਤਰਵਾਰ ਵੋਟਿੰਗ ਪੈਟਰਨਾਂ ਦਾ ਵਿਸ਼ਲੇਸ਼ਣ ਦਰਸਾਉਂਦਾ ਹੈ ਕਿ ਜਿੱਥੇ ਔਰਤਾਂ ਦੀ ਵੋਟਿੰਗ ਸਭ ਤੋਂ ਵੱਧ ਸੀ, ਉੱਥੇ ਐਨਡੀਏ ਨੇ ਜ਼ਿਆਦਾਤਰ ਸੀਟਾਂ ਜਿੱਤੀਆਂ ਅਤੇ ਜਿੱਥੇ ਔਰਤਾਂ ਦੀ ਵੋਟਿੰਗ ਘੱਟ ਸੀ, ਉੱਥੇ ਮਹਾਗਠਬੰਧਨ ਨੇ ਜ਼ਿਆਦਾਤਰ ਸੀਟਾਂ ਜਿੱਤੀਆਂ, ਜੋ ਪੂਰੇ ਰਾਜ ਦੇ ਪੈਟਰਨ ਦੇ ਉਲਟ ਸੀ। ਪਹਿਲਾ, ਮਰਦਾਂ ਦੇ ਮੁਕਾਬਲੇ ਔਰਤਾਂ ਦੀ ਸਭ ਤੋਂ ਵੱਧ ਵੋਟਿੰਗ ਵਾਲੇ ਬਿਹਾਰ ਦੇ ਚੋਟੀ ਦੇ ਦੋ ਖੇਤਰਾਂ, ਕੋਸੀ ਅਤੇ ਦਰਭੰਗਾ ਨੂੰ ਦੇਖਦੇ ਹੋਏ। ਕੋਸੀ ਵਿੱਚ ਔਰਤਾਂ ਦੀ ਵੋਟਿੰਗ ਮਰਦਾਂ ਨਾਲੋਂ ਹੈਰਾਨੀਜਨਕ ਤੌਰ ਤੇ 12.5% ਵੱਧ ਸੀ ਅਤੇ ਦਰਭੰਗਾ ਵਿੱਚ ਔਰਤਾਂ ਦੀ ਵੋਟਿੰਗ ਮਰਦਾਂ ਨਾਲੋਂ 11.9% ਵੱਧ ਸੀ, ਜੋ ਬਿਹਾਰ ਵਿੱਚ ਦੂਜਾ ਸਭ ਤੋਂ ਵੱਧ ਸੀ। ਅਤੇ ਚੋਣਾਂ ਦੇ ਅੰਤਿਮ ਨਤੀਜਿਆਂ ਵਿੱਚ ਐਨਡੀਏ ਨੇ 77% ਸੀਟਾਂ ਜਿੱਤ ਕੇ ਇਸ ਖੇਤਰ ਵਿੱਚ ਸਫਾਇਆ ਕਰ ਦਿੱਤਾ ਅਤੇ ਦਰਭੰਗਾ ਵਿੱਚ ਐਨਡੀਏ ਨੇ 73% ਸੀਟਾਂ ਜਿੱਤੀਆਂ। ਹੁਣ ਮਗਧ ਅਤੇ ਪਟਨਾ ਦੇ ਦੋ ਖੇਤਰਾਂ ਵਿੱਚ, ਜਿੱਥੇ ਮਰਦਾਂ ਦੇ ਮੁਕਾਬਲੇ ਔਰਤਾਂ ਦੀ ਵੋਟਿੰਗ ਪ੍ਰਤੀਸ਼ਤਤਾ ਸਭ ਤੋਂ ਘੱਟ ਸੀ, ਐਨਡੀਏ ਦਾ ਪ੍ਰਦਰਸ਼ਨ ਖਰਾਬ ਰਿਹਾ। ਪਟਨਾ ਵਿੱਚ ਜਿੱਥੇ ਔਰਤਾਂ ਦਾ ਵੋਟਿੰਗ ਪ੍ਰਤੀਸ਼ਤ ਮਰਦਾਂ ਤੋਂ 4.5% ਘੱਟ ਸੀ, ਐਨਡੀਏ ਨੇ ਸਿਰਫ 30% ਸੀਟਾਂ ਜਿੱਤੀਆਂ। ਅਤੇ ਮਗਧ ਵਿੱਚ ਜਿੱਥੇ ਔਰਤਾਂ ਦਾ ਵੋਟਿੰਗ ਪ੍ਰਤੀਸ਼ਤ ਮਰਦਾਂ ਤੋਂ 1.8% ਘੱਟ ਸੀ, ਐਨਡੀਏ ਨੇ ਸਿਰਫ 23% ਸੀਟਾਂ ਜਿੱਤੀਆਂ। ਇਸ ਲਈ ਸੰਖੇਪ ਵਿੱਚ ਅਸਲ ਗੱਲ: ਇੱਕ, ਓਪੀਨੀਅਨ ਪੋਲ ਇਹਨਾਂ 2025 ਦੀਆਂ ਵਿਧਾਨ ਸਭਾ ਚੋਣਾਂ ਵਿੱਚ ਐਨਡੀਏ ਲਈ ਇੱਕ ਸਪਸ਼ਟ ਬੜ੍ਹਤ ਦੀ ਭਵਿੱਖਬਾਣੀ ਕਰ ਰਹੇ ਹਨ। ਦੋ, ਹਾਲਾਂਕਿ ਅਤੀਤ ਵਿੱਚ ਬਿਹਾਰ ਵਿੱਚ ਓਪੀਨੀਅਨ ਪੋਲ 56% ਵਾਰ ਗਲਤ ਸਾਬਤ ਹੋਏ ਹਨ। ਤਿੰਨ, ਔਰਤਾਂ ਦਾ ਵੋਟਿੰਗ ਪ੍ਰਤੀਸ਼ਤ ਮਰਦਾਂ ਦੇ ਵੋਟਿੰਗ ਪ੍ਰਤੀਸ਼ਤ ਤੋਂ ਬਹੁਤ ਜ਼ਿਆਦਾ ਹੈ। ਅਸਲ ਵਿੱਚ ਭਾਰਤ ਦੇ ਸਾਰੇ ਰਾਜਾਂ ਵਿੱਚ ਸਭ ਤੋਂ ਵੱਧ ਲਿੰਗ ਅੰਤਰ। ਚੌਥਾ ਨੁਕਤਾ, ਪਿਛਲੇ 6 ਦਹਾਕਿਆਂ ਵਿੱਚ ਔਰਤਾਂ ਦੇ ਵੋਟਿੰਗ ਪ੍ਰਤੀਸ਼ਤ ਵਿੱਚ ਇੱਕ ਵੱਡਾ 84% ਵਾਧਾ ਹੋਇਆ ਹੈ, ਜਦੋਂ ਕਿ ਉਸੇ ਸਮੇਂ ਦੌਰਾਨ ਮਰਦਾਂ ਦਾ ਵੋਟਿੰਗ ਪ੍ਰਤੀਸ਼ਤ ਅਸਲ ਵਿੱਚ ਘਟਿਆ ਹੈ। ਇਹ ਇਸ ਲਈ ਹੈ ਕਿਉਂਕਿ ਬਿਹਾਰ ਤੋਂ ਵੱਡੀ ਗਿਣਤੀ ਵਿੱਚ ਮਰਦ ਦੂਜੇ ਰਾਜਾਂ ਵਿੱਚ ਚਲੇ ਜਾਂਦੇ ਹਨ ਅਤੇ ਚੋਣਾਂ ਦੇ ਸਮੇਂ ਵੋਟ ਪਾਉਣ ਲਈ ਵਾਪਸ ਨਹੀਂ ਆ ਸਕਦੇ। ਅੰਤ ਵਿੱਚ, ਬਿਹਾਰ ਵਿੱਚ ਔਰਤਾਂ ਮਹਾਗਠਬੰਧਨ ਨਾਲੋਂ ਬਹੁਤ ਵੱਡੀ ਗਿਣਤੀ ਵਿੱਚ ਐਨਡੀਏ ਨੂੰ ਵੋਟ ਪਾਉਂਦੀਆਂ ਹਨ, ਜਦੋਂ ਕਿ ਮਰਦ ਮਹਾਗਠਬੰਧਨ ਨੂੰ ਜ਼ਿਆਦਾ ਵੋਟ ਪਾਉਂਦੇ ਹਨ। ਅੰਤ ਵਿੱਚ, ਇਹ ਮਹਿਲਾ ਵੋਟਰ ਹੀ ਹਨ ਜੋ ਇਹ ਫੈਸਲਾ ਕਰਨਗੀਆਂ ਕਿ ਜੇਤੂ ਕੌਣ ਹੈ। ਉਹਨਾਂ ਦਾ ਵੋਟਿੰਗ ਪ੍ਰਤੀਸ਼ਤ ਜਿੰਨਾ ਜ਼ਿਆਦਾ ਹੋਵੇਗਾ, ਨਤੀਜਾ ਉਨਾ ਹੀ ਸਪਸ਼ਟ ਹੋਵੇਗਾ, ਜੇਕਰ ਪਿਛਲੇ ਵੋਟਿੰਗ ਪੈਟਰਨ ਉਹੀ ਰਹਿੰਦੇ ਹਨ। ਅਗਲੇ ਕੁਝ ਹਫ਼ਤਿਆਂ ਵਿੱਚ ਅਸੀਂ ਪੂਰੇ ਰਾਜ ਵਿੱਚ ਯਾਤਰਾ ਕਰਾਂਗੇ ਅਤੇ ਕਸਬਿਆਂ ਅਤੇ ਪਿੰਡਾਂ ਵਿੱਚ ਵੋਟਰਾਂ ਨਾਲ ਗੱਲ ਕਰਾਂਗੇ। ਸਾਨੂੰ ਜ਼ਰੂਰ ਫੋਲੋ ਕਰੋ ਹੋਰ ਵਿਸ਼ਲੇਸ਼ਣ ਅਤੇ ਜ਼ਮੀਨੀ ਪੱਧਰ ਦੀਆਂ ਰਿਪੋਰਟਾਂ ਲਈ।